ਹੈਲੋ ਸਟੂਡੈਂਟਸ, ਮੈਂ ਖੁਸ਼ਬੂ ਤੁਹਾਡੇ ਆਪਣੇ YouTube channel ਵਿਸ਼ਵਾਸ ਸਟੱਡੀਜ਼ ਤੇ ਤੁਹਾਡੇ ਸਾਰੇ ਬੱਚਿਆਂ ਦਾ ਸਵਾਗਤ ਕਰਦੀ ਹਾਂ। ਉਮੀਦ ਕਰਦੀ ਹਾਂ ਕਿ ਸਾਰੇ ਬੱਚੇ ਠੀਕ ਠਾਕ ਨੇ। ਤਾਂ ਬੇਟਾ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਜੋ 30 ਮਾਰਚ ਨੂੰ ਤੁਹਾਡਾ ਮੈਰੀਟੋਰੀਅਸ ਅਤੇ ਸਕੂਲ ਆਫ ਐਮੀਨੈਂਸ the paper ਹੋਣ ਜਾ ਰਿਹਾ ਹੈ, ਉਸ ਨਾਲ ਸੰਬੰਧਿਤ 30 ਮੋਸਟ ਇੰਪੋਰਟੈਂਟ ਸਾਇੰਸ ਦੇ ਭਾਵ ਵਿਗਿਆਨ ਦੇ ਕੁਐਸਚਨ ਆ ਜਿਹੜੇ ਉਹ ਕਰਾਂਗੇ। ਉਹ ਕੁਐਸਚਨ ਜਿਨ੍ਹਾਂ ਦੀ ਪੇਪਰ ਦੇ ਵਿੱਚ ਆਉਣ ਦੀ ਸੰਭਾਵਨਾ ਬਹੁਤ ਜ਼ਿਆਦਾ ਹੈ ਜਾਂ ਆਪਾਂ ਕਹੀਏ ਕਿ ਜ਼ਿਆਦਾਤਰ ਰਿਪੀਟ ਹੁੰਦੇ ਹੈ, ਅੱਜ ਆਪਾਂ ਉਹ ਕੁਐਸਚਨ ਡਿਸਕਸ ਕਰਾਂਗੇ। ਤਾਂ ਤੁਸੀਂ ਸਾਰੇ ਬੱਚਿਆਂ ਨੇ ਕੁਐਸਚਨਸ ਨੂੰ ਧਿਆਨ ਨਾਲ ਦੇਖਣਾ ਹੈਗਾ, ਸਮਝਣਾ, ਯਾਦ ਕਰਨਾ ਹੈ ਤਾਂ ਕਿ ਤੁਹਾਡਾ ਪੇਪਰ ਹੈ ਜਿਹੜਾ ਉਹ ਬਹੁਤ ਵਧੀਆ ਹੋ ਸਕੇ। ਤਾਂ ਆਓ ਬੱਚਿਓ, ਆਪਾਂ ਅੱਜ ਦਾ ਸੈਸ਼ਨ ਸ਼ੁਰੂ ਕਰੀਏ। ਹਾਂਜੀ, ਪਹਿਲਾ ਕੁਐਸਚਨ ਦੇਖੋ। Name the chamber of heart which receives deoxygenated blood from vena cava. Left ventricle, right ventricle, left auricle, right auricle. ਮਹਾਸ਼ਿਰਾ ਤੋਂ ਆਕਸੀਜਨ ਰਹਿਤ ਲਹੂ ਦਿਲ ਦਾ ਕਿਹੜਾ ਖਾਨਾ ਪ੍ਰਾਪਤ ਕਰਦਾ ਹੈ? ਖੱਬਾ ਵੈਂਟਰੀਕਲ, ਸੱਜਾ ਵੈਂਟਰੀਕਲ, ਖੱਬਾ ਆਰੀਕਲ, ਸੱਜਾ ਆਰੀਕਲ। ਤਾਂ ਇਹਦਾ ਆਨਸਰ ਕੀ ਆਏਗਾ ਬੇਟਾ? ਡੀ ਆਪਸ਼ਨ ਸਹੀ ਹੈ ਇਹਦੀ, ਰਾਈਟ ਆਰੀਕਲ ਭਾਵ ਸੱਜਾ ਆਰੀਕਲ। ਕਲੀਅਰ ਹੈ ਪੁੱਤ? ਪਹਿਲੇ ਦਾ ਆਪਸ਼ਨ ਦਾ ਕੀ ਆਨਸਰ ਆ ਗਿਆ? ਚੌਥੀ ਆਪਸ਼ਨ, ਸੱਜਾ ਆਰੀਕਲ ਭਾਵ ਰਾਈਟ ਆਰੀਕਲ। ਨੈਕਸਟ ਦੇਖੋ। Riya's father has advised by a doctor to reduce his sugar intake. Name the hormone which deficiency cause it. ਰੀਆ ਦੇ ਪਿਤਾ ਜੀ ਨੂੰ ਡਾਕਟਰ ਨੇ ਭੋਜਨ ਵਿੱਚ ਸ਼ੱਕਰ ਭਾਵ ਖੰਡ ਲੈਣ ਦੀ ਸਲਾਹ ਦਿੱਤੀ ਹੈ। ਕਿਹੜੇ ਹਾਰਮੋਨ ਦੀ ਘਾਟ ਕਾਰਨ ਇਹ ਹੁੰਦਾ ਹੈ? ਤਾਂ ਕਹਿੰਦੇ ਵੀ ਮੰਨ ਲਓ ਜਿਵੇਂ ਦੇਖੋ, ਭੋਜਨ ਦੇ ਵਿੱਚ ਸ਼ੱਕਰ ਨੂੰ ਘੱਟ ਕਰਨ ਦੀ ਸਲਾਹ ਦਿੱਤੀ ਹੈ, ਤਾਂ ਕਹਿੰਦੇ ਕਿਹੜੇ ਹਾਰਮੋਨ ਦੀ ਕਮੀ ਕਰਕੇ ਇਹ ਹੁੰਦਾ ਹੈ? ਐਡਰੇਨੈਲਿਨ, ਥਾਇਰੋਕਸਿਨ, ਆਇਓਡੀਨ, ਇਨਸੂਲਿਨ। ਤੇ ਇਹ ਕੁਐਸਚਨ ਬੇਟਾ ਬਹੁਤ ਵਾਰ ਪੇਪਰ ਦੇ ਵਿੱਚ ਰਿਪੀਟ ਹੁੰਦਾ ਹੈ। ਇਹਦਾ ਆਨਸਰ ਹੈਗਾ ਕਿਹੜਾ ਜੀ? D option, insulin. Clear ਬੇਟਾ? ਨੈਕਸਟ ਹੈ ਜੀ ਕੁਐਸਚਨ ਨੰਬਰ 68। ਇਹ ਕੁਐਸਚਨ ਜਿਹੜੇ ਪਿਛਲੇ ਸਾਲ ਆਏ ਹੋਏ ਨੇ ਪੇਪਰ ਵਿੱਚ, ਉਹੀ ਨੇ ਬੇਟਾ। Where an object should be placed in front of a convex lens to get a real image of the size of the object.
ਕਿਸੇ ਵਸਤੂ ਦਾ ਵਾਸਤਵਿਕ ਅਤੇ ਸਮਾਨ ਆਕਾਰ ਪ੍ਰਤੀਬਿੰਬ ਪ੍ਰਾਪਤ ਕਰਨ ਲਈ ਵਸਤੂ ਨੂੰ ਉੱਤਲ ਲੈਂਸ ਦੇ ਸਾਹਮਣੇ ਕਿੱਥੇ ਰੱਖਿਆ ਜਾਵੇ? ਕਨਵੈਕਸ ਲੈਂਸ ਹੁੰਦਾ ਬੇਟਾ ਉੱਤਲ ਲੈਂਸ, ਤੇ ਕਿੱਥੇ ਰੱਖਿਆ ਜਾਵੇ ਕਿ ਜੇ ਬਸ ਆਪਾਂ ਜਿਹੜਾ ਵਸਤੂ ਦੀ ਆਪਾਂ ਪਰਛਾਈ ਆ, ਉਹਦਾ ਪ੍ਰਤੀਬਿੰਬ ਹੈ, ਉਹਦੀ ਇਮੇਜ ਹੈ, ਉਹਦੇ ਬਰਾਬਰ ਆਕਾਰ ਦੀ ਲੈਣੀ ਹੋਵੇ? ਤਾਂ ਦੇਖੋ ਆਪਸ਼ਨਸ ਕੀ ਨੇ: At the principal focus of the lens, at infinity, at twice the focal length, between the optical center of the lens and its principal focus. ਤਾਂ ਇਹਦਾ ਆਨਸਰ ਹੈਗਾ ਬੇਟਾ C option, at twice the focal length, focus ਦੂਰੀ ਦੀ ਦੁੱਗਣੀ ਉੱਤੇ। ਠੀਕ ਹੈ, ਵੀ ਜਿੰਨੀ ਆਪਣੀ ਫੋਕਲ ਲੈਂਥ ਹੈ ਉਹਦਾ ਡਬਲ ਕਰ ਦਿਓ, ਉਹਦਾ ਦੁੱਗਣਾ ਕਰ ਦਿਓ, ਓਨੀ ਦੂਰੀ ਤੇ ਆਪਾਂ ਰੱਖਣੀ ਹੈ ਵਸਤੂ। ਨੈਕਸਟ ਦੇਖੋ, the least distance of a distinct vision for a young adult with normal vision is. ਕਹਿੰਦੇ ਸਧਾਰਨ ਦ੍ਰਿਸ਼ਟੀ ਦੇ ਵਿਅਕਤੀ ਲਈ ਸਪਸ਼ਟ ਦਰਸ਼ਨ ਦੀ ਅਲਪਤਮ ਦੂਰੀ ਹੁੰਦੀ ਹੈ 25 ਸੈਂਟੀਮੀਟਰ। ਇਹ ਮੈਂ ਜਦੋਂ ਤੁਹਾਨੂੰ ਸਾਇੰਸ ਦੇ 100 ਟੌਪ ਕੁਐਸਚਨਸ ਕਰਵਾਏ ਸੀਗੇ ਇਸ ਚੈਨਲ ਤੇ ਮੈਰੀਟੋਰੀਅਸ ਦੇ ਲਈ ਹੀ, ਉਹਦੇ ਵਿੱਚ ਵੀ ਬੇਟਾ ਮੈਂ ਕੁਐਸਚਨ ਕਰਾਇਆ ਸੀ ਕਿ ਇੱਕ ਜਿਹੜਾ ਸਧਾਰਨ ਵਿਅਕਤੀ ਹੈ, ਉਹਦੀ ਸਪਸ਼ਟ ਜਿਹੜੀ ਦ੍ਰਿਸ਼ਟੀ ਹੈ ਕਿੰਨੀ ਦੂਰੀ ਤੱਕ ਹੁੰਦੀ ਹੈ? 25 ਸੈਂਟੀਮੀਟਰ। ਨੈਕਸਟ ਹੈ ਜੀ question number 70, which phenomena is related to twinkling of stars? ਕਿਸ ਪ੍ਰਭਾਵ ਦਾ ਦੁਆਰਾ ਤਾਰੇ ਟਿਮਟਿਮਾਉਂਦੇ ਹਨ? ਕਿ ਜਿਵੇਂ ਹੁਣ ਰਾਤ ਨੂੰ ਆਪਾਂ ਨੂੰ ਕੀ ਹੈ, ਤਾਰੇ ਚਮਕਦੇ ਦਿਖਾਈ ਦਿੰਦੇ ਆ, ਸ਼ਾਈਨ ਕਰਦੇ ਦਿਖਾਈ ਦਿੰਦੇ ਆ, ਉਹਦਾ ਕਾਰਨ ਕੀ ਹੈ ਕਹਿੰਦੇ। ਹਾਂਜੀ, ਫਸਟ ਦੇਖੋ, ਐਟਮੋਸਫੀਅਰ ਰੀਫਰੈਕਸ਼ਨ, ਵਾਯੂਮੰਡਲੀ ਅਪਵਰਤਨ, ਰਿਫਲੈਕਸ਼ਨ, ਪ੍ਰਕਾਸ਼ ਦਾ ਪਰਾਵਰਤਨ, ਟਿੰਡਾਲ ਇਫੈਕਟ, ਟਿੰਡਲ ਪ੍ਰਭਾਵ, ਸਕੈਟਰਿੰਗ ਆਫ ਲਾਈਟ, ਪ੍ਰਕਾਸ਼ ਦਾ ਖੰਡਨ। ਕਿਹੜਾ ਆਪਸ਼ਨ ਹੈ ਇਹਦਾ ਸਹੀ ਬੇਟਾ ਦੱਸੋ? ਇਹਦਾ ਆਪਸ਼ਨ ਹੈਗਾ ਬੇਟਾ ਪਹਿਲਾ, ਐਟਮੋਸਫੀਅਰ ਰੀਫਰੈਕਸ਼ਨ, ਭਾਵ ਵਾਯੂਮੰਡਲੀ ਅਪਵਰਤਨ। ਕਲੀਅਰ ਹੈ ਕਿ ਜਿਹੜੇ ਤਾਰੇ ਆਪਾਂ ਨੂੰ ਬੇਟਾ ਟਿਮਟਿਮਾਉਂਦੇ ਦਿਖਾਈ ਦਿੰਦੇ ਆ, ਉਹ ਕਿਹਦੇ ਕਰਕੇ ਦਿਖਾਈ ਦਿੰਦੇ ਆ ਆਪਾਂ ਨੂੰ? ਵਾਯੂਮੰਡਲੀ ਅਪਵਰਤਨ, ਭਾਵ ਐਟਮੋਸਫੀਅਰ ਰੀਫਰੈਕਸ਼ਨ। ਨੈਕਸਟ ਦੇਖੋ question number 71, flow of energy in an ecosystem is always. ਕਹਿੰਦੇ ਪ੍ਰਸਥਿਤਿਕ ਪ੍ਰਬੰਧ ਵਿੱਚ ਊਰਜਾ ਦਾ ਪ੍ਰਭਾਵ ਕੀ ਹੁੰਦਾ ਜੀ? ਅਨਡਾਇਰੈਕਸ਼ਨਲ, ਇੱਕ ਹੀ ਦਿਸ਼ਾ ਵਿੱਚ ਹੁੰਦਾ ਹੈ, ਬਾਇਓਡਾਇਰੈਕਸ਼ਨਲ, ਦੋਨੇ ਦਿਸ਼ਾਵਾਂ ਵਿੱਚ ਹੁੰਦਾ ਹੈ, ਮਲਟੀ ਡਾਇਰੈਕਸ਼ਨਲ, ਬਹੁ ਦਿਸ਼ਾਵਾਂ ਵਿੱਚ ਹੁੰਦਾ ਹੈ, ਨੋ ਸਪੈਸੀਫਿਕ ਡਾਇਰੈਕਸ਼ਨ, ਕੋਈ ਨਿਸ਼ਚਿਤ ਦਿਸ਼ਾ ਵਿੱਚ ਨਹੀਂ ਹੁੰਦਾ। ਤਾਂ ਆਨਸਰ ਕੀ ਆਏਗਾ ਬੇਟਾ 71 ਦਾ? ਏ ਆਪਸ਼ਨ, ਅਨਡਾਇਰੈਕਸ਼ਨਲ, ਇੱਕ ਹੀ ਦਿਸ਼ਾ ਵਿੱਚ ਹੁੰਦਾ ਹੈ। ਠੀਕ ਹੈ ਜੀ, ਵੀ ਜਿਹੜਾ ਈਕੋਸਿਸਟਮ ਹੈ, ਜਿਹਨੂੰ ਆਪਾਂ ਪੰਜਾਬੀ ਵਿੱਚ ਪਰਿਸਥਿਤਿਕ ਪ੍ਰਬੰਧ ਵੀ ਕਹਿੰਦੇ ਆ, ਉਹਦੇ ਵਿੱਚ ਊਰਜਾ ਦਾ ਪ੍ਰਭਾਵ ਇੱਕ ਹੀ ਦਿਸ਼ਾ ਵਿੱਚ ਹੁੰਦਾ ਹੈ।
ਕੁਐਸਚਨ ਨੰਬਰ 72 ਦੇਖੋ, While cooking, if the bottom of the vessel is getting blackened on the outside, it means that. ਕਹਿੰਦੇ ਕਿ ਜੇਕਰ ਆਪਾਂ ਕੁਕਿੰਗ ਕਰ ਰਹੇ ਹਾਂ, ਵੈਸਲ ਕੀ ਹੁੰਦਾ? ਜਿਹੜੇ ਭਾਂਡੇ ਵਿੱਚ ਆਪਾਂ ਕੁਕਿੰਗ ਕਰੀ ਜਾਂਦੇ ਹਾਂ, ਜੇਕਰ ਉਹਦਾ ਜਿਹੜਾ ਥੱਲਾ ਹੈਗਾ, ਨਿਚਲਾ ਪਾਸਾ ਹੈ, ਉਹ ਕਾਲਾ ਹੋ ਰਿਹਾ ਤਾਂ ਉਹਦਾ ਮਤਲਬ ਕੀ ਹੈ? ਫਸਟ ਹੈ ਜੀ, the food is not cooked completely. ਹਾਂਜੀ, ਸੈਕਿੰਡ ਆਪਸ਼ਨ ਹੈਗੀ ਹੈ, the fuel is not burning completely, the fuel is wet, the fuel is burning completely. ਠੀਕ ਹੈ ਜੀ, ਪੰਜਾਬੀ ਵਿੱਚ ਵੀ ਪੜ੍ਹ ਲੈਂਦੇ ਹਾਂ ਕਿ ਭੋਜਨ ਪਕਾਉਣ ਸਮੇਂ ਜੇਕਰ ਭਾਂਡਿਆਂ ਦਾ ਤਲਾ ਬਾਹਰੋਂ ਕਾਲਾ ਹੋ ਰਿਹਾ ਹੈ ਤਾਂ ਇਸ ਤੋਂ ਸਪਸ਼ਟ ਹੈ ਕਿ, ਕੀ ਸਪਸ਼ਟ ਹੁੰਦਾ ਹੈ? ਕਿ ਭੋਜਨ ਪੂਰੇ ਰੂਪ ਵਿੱਚ ਸਹੀ ਪੱਕਿਆ ਹੈ, ਬਾਲਣ ਪੂਰੀ ਤਰ੍ਹਾਂ ਨਹੀਂ ਜਲ ਰਿਹਾ ਹੈ, ਬਾਲਣ ਗਿੱਲਾ ਹੈ, ਬਾਲਣ ਪੂਰੀ ਤਰ੍ਹਾਂ ਜਲ ਰਿਹਾ ਹੈ। ਤੇ ਕੀ ਆਨਸਰ ਆਏਗਾ ਇਹਦਾ? ਬੀ ਆਪਸ਼ਨ ਆਏਗੀ ਬੇਟਾ, the fuel is not burning completely, ਬਾਲਣ ਪੂਰੀ ਤਰ੍ਹਾਂ ਨਹੀਂ ਜਲ ਰਿਹਾ ਹੈ। ਤਾਂ ਤੁਸੀਂ ਯਾਦ ਰੱਖਣਾ ਹੈ ਕਿ ਜੇਕਰ ਕੁਕਿੰਗ ਹੋ ਰਹੀ ਹੈ, ਭਾਂਡੇ ਦਾ ਥੱਲਾ ਜਿਹੜਾ ਉਹ ਕਾਲਾ ਹੋ ਰਿਹਾ, ਇਹਦਾ ਮਤਲਬ ਜਿਹੜਾ ਬਾਲਣ ਹੈ ਬੇਟਾ, ਉਹ ਜਲਦੀ ਸਹੀ ਤਰੀਕੇ ਨਾਲ ਨਹੀਂ ਜਲ ਰਿਹਾ ਹੈ। ਨੈਕਸਟ ਦੇਖੋ, question number 73, IUPAC name of CH3CH2CHO is. ਕਹਿੰਦੇ ਇਹ ਕੀ ਹੈਗਾ? ਪ੍ਰੋਪੈਨਿਕ ਐਸਿਡ ਹੈ, ਪ੍ਰੋਪਨੇਲ ਹੈ, ਪ੍ਰੋਪੇਨ ਹੈ, ਪ੍ਰੋਪੈਨਲ ਹੈ। ਤਾਂ ਦੱਸੋ ਇਹਦਾ ਆਨਸਰ ਕੀ ਆਏਗਾ? ਇਹਦਾ ਆਨਸਰ ਆਏਗਾ ਬੇਟਾ, ਡੀ ਆਪਸ਼ਨ ਹੈਗਾ। ਜਿਹੜੀ ਇਹ ਆਪਾਂ ਨੂੰ ਸਮੀਕਰਨ ਦਿੱਤੀ ਹੋਈ ਹੈ CH3 CH2 CHO, ਇਹ ਕੀ ਹੈ ਜੀ? ਆਪਣੀ ਥਰਡ ਆਪਸ਼ਨ, ਸੌਰੀ, 73 ਦਾ ਫੋਰਥ ਆਪਸ਼ਨ ਸਹੀ ਹੈ, ਇਹ ਹੈਗਾ ਪ੍ਰੋਪਨੇਲ। ਨੈਕਸਟ ਦੇਖੋ, an example of a homologous organ is. ਠੀਕ ਹੈ, an example of homologous organ is, ਸਮਜਾਤ ਅੰਗ ਦੀ ਉਦਾਹਰਨ ਹੈ। Our arm and dog's fore leg, our teeth and elephant's tusk, potato and runners of grass, all of the above. Punjabi ਵਿੱਚ ਦੇਖੋ, ਸਾਡਾ ਹੱਥ ਅਤੇ ਕੁੱਤੇ ਦਾ ਅਗਲਾ ਪੈਰ, ਸਾਡੇ ਦੰਦ ਅਤੇ ਹਾਥੀ ਦੇ ਦੰਦ, ਆਲੂ ਅਤੇ ਘਾਹ ਦੀਆਂ ਤੰਦਾਂ, ਉਪਰੋਕਤ ਸਾਰੇ। ਤਾਂ ਇਹਦਾ ਆਪਸ਼ਨ ਹੈਗਾ ਬੇਟਾ, ਇਹ ਆਪਸ਼ਨ ਆਏਗੀ ਕਿ ਸਮਜਾਤ, ਇੱਕੋ ਜਿਹੀ ਜੇ ਆਪਾਂ ਮਤਲਬ ਕਿ ਮੈਚਿੰਗ ਕਰਨੀ ਹੋਵੇ ਤਾਂ ਜਿਵੇਂ ਸਾਡੇ ਹੱਥ ਨੇ ਉਵੇਂ ਹੀ ਕੁੱਤੇ ਦੇ ਕੀ ਨੇ? ਅਗਲੇ ਪੈਰ ਨੇ। ਆਪਸ਼ਨ ਏ ਬਿਲਕੁਲ ਸਹੀ ਹੈ, our arm and dog's fore leg, ਵੀ ਜਿਵੇਂ ਆਪਣਾ ਹੱਥ ਹੈ ਉਵੇਂ ਹੀ ਕੁੱਤੇ ਦੇ ਅਗਲੇ ਪੈਰ ਨੇ।
ਨੈਕਸਟ ਦੇਖੋ question number 75, three elements B, S, I and G, E are। ਕਹਿੰਦੇ ਤਿੰਨ ਤੱਤ ਹੈ ਜਿਹੜੇ B, S, I and G, E, ਇਹ ਕੀ ਨੇ? Metals, non metals, metalloids, metals, non metals, metalloids respectively। ਠੀਕ ਹੈ, ਪੰਜਾਬੀ ਵਿੱਚ ਹੈਗਾ ਧਾਤਾਂ, ਅਧਾਤਾਂ, ਉਪਧਾਤਾਂ, ਕ੍ਰਮਵਾਰ ਧਾਤਾਂ, ਅਧਾਤਾਂ, ਉਪਧਾਤਾਂ। ਤਾਂ ਇਹ ਹੈਗਾ ਬੇਟਾ ਸੀ ਆਪਸ਼ਨ ਸਹੀ ਹੈ ਇਹਦੀ। ਇਹ ਕੀ ਨੇ? B, S, I, G, E, ਇਹ ਕੀ ਨੇ ਬੇਟਾ? ਇਹ ਉਪਧਾਤਾਂ ਹੈ। ਪੰਜਾਬੀ ਵਿੱਚ ਉਪਧਾਤਾਂ ਕਹਿੰਦੇ ਆ ਤੇ ਇੰਗਲਿਸ਼ ਵਿੱਚ ਆਪਾਂ ਕੀ ਕਹਿੰਦੇ ਆ? ਮੈਟਲੋਇਡਸ। ਨੈਕਸਟ ਦੇਖੋ question number 76, the anther contains। ਕਹਿੰਦੇ ਐਂਥਰ ਵਿੱਚ ਕੀ ਹੁੰਦਾ ਹੈ? Sepals, ovules, carpels, pollen grains। ਪਰਾਗ ਕੋਸ਼ ਵਿੱਚ ਕੀ ਹੁੰਦਾ ਹੈ? ਇਹ ਕੁਐਸਚਨ ਤੁਹਾਨੂੰ ਮੈਂ ਪਹਿਲਾਂ ਵੀ ਕਰਾਇਆ ਸੀ, ਜਦੋਂ ਮੈਂ ਤੁਹਾਨੂੰ ਕਿਹਾ ਸੀ ਵੀ ਪਰਾਗ ਵਿੱਚ ਪਰਾਗ ਸ਼ਬਦ ਹੀ ਆਏਗਾ ਆਨਸਰ 'ਚ। ਤਾਂ ਪਰਾਗ ਕੋਸ਼ ਵਿੱਚ ਕੀ ਹੁੰਦਾ ਹੈ? ਹਰੀ ਪੱਤੀਆਂ, ਇਸਤਰੀ ਕੇਸਰ, ਬੀਜ ਅੰਡ, ਪਰਾਗ ਕਣ। ਤਾਂ ਪਰਾਗ ਕੋਸ਼ ਵਿੱਚ ਕੀ ਹੋਏਗਾ ਬੇਟਾ? ਪਰਾਗ ਕਣ, ਆਪਸ਼ਨ ਡੀ ਸਹੀ ਹੈ। ਨੈਕਸਟ ਹੈਗਾ ਜੀ question number 77. The ability of a cell to divide into several cells during reproduction is plasmodium is called budding, division, binary fission, multiple fission। ਕਹਿੰਦੇ ਪਲਾਜ਼ਮੋਡੀਅਮ ਦੇ ਪ੍ਰਜਨਨ ਵਿੱਚ ਇੱਕ ਸੈੱਲ ਦਾ ਅਨੇਕ ਸੈੱਲਾਂ ਵਿੱਚ ਵਿਭਾਜਨ ਨੂੰ ਕੀ ਕਹਿੰਦੇ ਹਾਂ? ਬਡਿੰਗ, ਪੁਨਰਜਨਨ, ਦੋ ਖੰਡਨ, ਬਹੁ ਖੰਡਨ। ਤਾਂ ਇਹਨੂੰ ਆਪਾਂ ਕੀ ਕਹਿੰਦੇ ਆ? ਡੀ ਆਪਸ਼ਨ ਸਹੀ ਹੈ ਬੇਟਾ, ਬਹੁ ਖੰਡਨ। ਕੀ ਕਹਿੰਦੇ ਆ ਆਪਾਂ? ਬਹੁ ਖੰਡਨ। ਇੰਗਲਿਸ਼ ਵਿੱਚ ਕੀ ਕਹਿੰਦੇ ਆ? ਮਲਟੀਪਲ ਫਿਜ਼ਨ। ਹਾਂਜੀ, ਨੈਕਸਟ ਦੇਖੋ question number 78, where fertilization does take place in human beings? ਕਹਿੰਦੇ ਹਿਊਮਨ ਬੀਇੰਗਸ ਦੇ ਵਿੱਚ ਫਰਟੀਲਾਈਜੇਸ਼ਨ ਕਿੱਥੇ ਹੁੰਦੀ ਹੈ? ਫੈਲੋਪੀਅਨ ਟਿਊਬ, ਓਵਰੀ, ਯੂਟਰਸ, ਵੈਜੀਨਾ। ਠੀਕ ਹੈ ਜੀ। ਮਨੁੱਖੀ ਮਾਦਾ ਸਰੀਰ ਵਿੱਚ ਨਿਸ਼ੇਚਨ ਕਿੱਥੇ ਹੁੰਦੀ ਹੈ? ਅੰਡਵਹਿਨ, ਅੰਡਕੋਸ਼, ਬੱਚੇਦਾਨੀ, ਯੋਨੀ। ਤਾਂ ਆਨਸਰ ਆਏਗਾ ਸੀ ਆਪਸ਼ਨ, ਬੱਚੇਦਾਨੀ। The three next question 79, the three R to save the environment are। ਕਹਿੰਦੇ ਜਿਵੇਂ ਅਕਸਰ ਹੀ ਆਪਾਂ 3 ਆਰ ਦੀ ਗੱਲ ਕਰਦੇ ਹਾਂ ਵਾਤਾਵਰਨ ਨੂੰ ਬਚਾਉਣ ਲਈ, 3 ਆਰ ਕੀ ਹਨ? ਤਾਂ ਆਪਸ਼ਨ ਦੇਖਦੇ ਹਾਂ, ਰਿਡਿਊਸ, ਰੀਸਾਈਕਲ, ਰੀਯੂਜ਼ ਪਹਿਲੀ ਆਪਸ਼ਨ ਹੈ। ਦੂਜੀ ਹੈ ਜੀ ਰੀਡਾਇਲ, ਰੀਪਰੋਡਕਸ਼ਨ, ਰੀਡਰੋ। ਤੀਜੀ ਹੈ ਜੀ ਰੀਜਨਰੇਸ਼ਨ, ਰੀਕਵਰ, ਰੀਸ਼ਫਲ। ਚੌਥੀ ਹੈ ਨਨ ਆਫ the above. ਤਾਂ 79 ਦਾ ਪਹਿਲਾ ਆਪਸ਼ਨ ਆਏਗਾ, ਆਪਾਂ ਸਾਰਿਆਂ ਨੂੰ ਪਤਾ ਹੈ। ਤੇ 3 ਆਰ ਦਾ ਮਤਲਬ ਕੀ ਹੈ? ਰਿਡਿਊਸ, ਰੀਸਾਈਕਲ, ਰੀਯੂਜ਼। ਰਿਡਿਊਸ ਦਾ ਮਤਲਬ ਕਿ ਆਪਾਂ ਘੱਟ, ਮਤਲਬ ਕਿ ਕੂੜਾ ਕਰਕਟ ਘੱਟ ਪਾਈਏ, ਹੈ ਨਾ। ਰੀਸਾਈਕਲ ਵੀ ਜਿਹੜੀਆਂ ਆਪਾਂ ਪਲਾਸਟਿਕ ਚੀਜ਼ਾਂ ਵਰਤਦੇ ਹਾਂ, ਉਹਨੂੰ ਦੁਬਾਰਾ ਰੀਸਾਈਕਲ ਕਰ ਲਈਏ, ਉਹਨੂੰ ਦੁਬਾਰਾ ਰੀਯੂਜ਼ ਕਰ ਲਈਏ। ਤਾਂ reduce, recycle, reuse. Question number 80. The element X has electron configuration 2882. It means that it belongs to. ਕਹਿੰਦੇ ਇੱਕ ਤੱਤ X ਦੀ ਇਲੈਕਟ੍ਰੋਨ ਤਰਤੀਬ ਹੈਗੀ ਜਿਹੜੀ ਉਹ 2882 ਹੈ, ਇਸ ਦਾ ਮਤਲਬ ਉਹ ਸੰਬੰਧ ਰੱਖਦਾ ਹੈ। ਤਾਂ ਇਹਦਾ ਸਹੀ ਆਪਸ਼ਨ ਹੀ ਤੁਹਾਨੂੰ ਦੱਸ ਦਿੰਦੀ ਹਾਂ ਬੇਟਾ। ਇਹਦਾ ਆਪਸ਼ਨ ਆਏਗਾ ਸੀ। ਕੀ ਆਏਗਾ? ਫੋਰਥ ਪੀਰੀਅਡ ਸੈਕਿੰਡ ਗਰੁੱਪ, ਚੌਥਾ ਪੀਰੀਅਡ, ਚੌਥਾ ਪੀਰੀਅਡ ਦੂਜਾ ਗਰੁੱਪ। ਠੀਕ ਹੈ, ਸੀ ਆਪਸ਼ਨ ਸਹੀ ਹੈ ਬੇਟਾ, ਚੌਥਾ ਪੀਰੀਅਡ ਤੇ ਦੂਜਾ ਗਰੁੱਪ। ਨੈਕਸਟ ਦੇਖੋ ਕੁਐਸਚਨ ਨੰਬਰ 81, Fe2O3 2AI ਕੀ ਬਣਿਆ ਜੀ? AI2O2 2Fe। Above chemical reaction is an example of. ਕਹਿੰਦੇ ਜਿਹੜੀ ਇਹ ਸਮੀਕਰਨ ਦਿੱਤੀ ਹੈ, ਇਹ ਕੈਮੀਕਲ ਰਿਐਕਸ਼ਨ ਦਿੱਤਾ ਹੈ, ਇਹ ਕਾਹਦੀ ਐਗਜ਼ਾਮਪਲ ਹੈ? Combination reaction, double displacement reaction, ਹਾਂਜੀ, ਡੀਕੰਪੋਜੀਸ਼ਨ ਰਿਐਕਸ਼ਨ, ਡਿਸਪਲੇਸਮੈਂਟ ਰਿਐਕਸ਼ਨ। ਤਾਂ ਇਹਦਾ ਆਪਸ਼ਨ ਬੇਟਾ 81 ਦਾ ਆਏਗਾ ਡੀ ਆਪਸ਼ਨ, ਵਿਸਥਾਪਨ ਕ੍ਰਿਆ, ਜਿਹਨੂੰ ਆਪਾਂ ਕਹਿੰਦੇ ਆ ਡਿਸਪਲੇਸਮੈਂਟ ਰਿਐਕਸ਼ਨ। ਤੇ ਕਿਹੜੀ ਰਿਐਕਸ਼ਨ ਹੈ? ਠੀਕ ਹੈ, ਵਿਸਥਾਪਨ ਕ੍ਰਿਆ ਭਾਵ ਡਿਸਪਲੇਸਮੈਂਟ ਰਿਐਕਸ਼ਨ। ਨੈਕਸਟ ਦੇਖੋ, Name a metal which is preserved in kerosene. ਉਸ ਧਾਤ ਦਾ ਨਾਂ ਦੱਸੋ ਜਿਸ ਨੂੰ ਮਿੱਟੀ ਦੇ ਤੇਲ ਵਿੱਚ ਰੱਖਿਆ ਜਾਂਦਾ ਹੈ। ਤਾਂ ਹਾਂਜੀ, ਦੇਖੋ ਕਿਹੜੇ ਆ ਜੀ, ਕਿਹੜੇ ਕਿਹੜੇ ਆਪਸ਼ਨ ਆਪਣੇ ਕੋਲ? ਸੋਡੀਅਮ, ਗੈਲੀਅਮ, ਕੈਲਸ਼ੀਅਮ, ਆਇਰਨ। ਤਾਂ ਮੈਂ ਤੁਹਾਨੂੰ ਪਹਿਲਾਂ ਵੀ ਇਹ ਕੁਐਸਚਨ ਕਰਾਇਆ ਹੋਇਆ ਬੇਟਾ। ਆਨਸਰ ਕੀ ਆਏਗਾ? ਸੋਡੀਅਮ, ਪਹਿਲੀ ਆਪਸ਼ਨ। ਨੈਕਸਟ ਦੇਖੋ, An element reacts with oxygen to give a compound with a high melting point. This compound is also soluble in water. The element is most likely to be. ਇੱਕ ਤੱਤ ਆਕਸੀਜਨ ਨਾਲ ਪ੍ਰਤੀਕਿਰਿਆ ਕਰਕੇ ਉੱਚ ਪਿਘਲਨ ਅੰਕ ਵਾਲਾ ਯੋਜਕ ਬਣਾਉਂਦਾ ਹੈ। ਇਹ ਯੋਜਕ ਪਾਣੀ ਵਿੱਚ ਵੀ ਘੁਲਣਸ਼ੀਲ ਹੈ। ਸੰਭਵ ਤੌਰ ਤੇ ਕਿਹੜਾ ਤੱਤ ਹੈ? Carbon, calcium, silicon, iron. ਤਾਂ ਆਪਸ਼ਨ ਬੀ ਸਹੀ ਹੈ ਬੇਟਾ, ਬਿਲਕੁਲ, ਕੈਲਸ਼ੀਅਮ। ਕੈਲਸ਼ੀਅਮ ਹੀ ਹੈ ਜੋ ਆਕਸੀਜਨ ਦੇ ਨਾਲ ਪੁੱਤ ਪ੍ਰਤੀਕਿਰਿਆ ਕਰਦਾ ਹੈ, ਉੱਚ ਪਿਘਲਣ ਵਾਲਾ ਯੌਗਿਕ ਬਣਾਉਂਦਾ ਹੈ ਤੇ ਇਹ ਯੌਗਿਕ ਪਾਣੀ ਵਿੱਚ ਘੁਲਣਸ਼ੀਲ ਹੈ। ਨੈਕਸਟ ਹੈ question number 84. Impurities of sand and rocky material present in an ore is called is. ਧਰਤੀ ਤੋਂ ਕੱਢੀ ਗਈ ਕੱਚੀ ਧਾਤ ਵਿਚਲੀਆਂ ਅਸ਼ੁੱਧੀਆਂ ਜਿਵੇਂ ਕਿ ਮਿੱਟੀ, ਰੇਤ ਆਦਿ ਨੂੰ ਕੀ ਕਹਿੰਦੇ ਹਨ? ਕੀ ਕਹਿੰਦੇ ਹਨ ਜੀ? ਸੀ ਆਪਸ਼ਨ ਬੇਟਾ ਸਹੀ ਹੈ ਦੀ, ਗੈਂਕ। ਕਹਿੰਦੇ ਵੀ ਜਦੋਂ ਆਪਾਂ ਧਰਤੀ ਦੇ ਵਿੱਚੋਂ ਕੋਈ ਵੀ ਧਾਤ ਕੱਢਦੇ ਹਾਂ ਤਾਂ ਉਹ ਸ਼ੁੱਧ ਰੂਪ ਦੇ ਵਿੱਚ ਤਾਂ ਆਪਾਂ ਨੂੰ ਮਿਲਦੀ ਹੀ ਨਹੀਂ ਬੇਟਾ, ਉਹਦੇ ਵਿੱਚ ਕਾਫੀ ਸਾਰੀਆਂ ਅਸ਼ੁੱਧੀਆਂ ਹੁੰਦੀਆਂ ਨੇ, ਇੰਪਿਉਰਿਟੀਜ਼ ਹੁੰਦੀਆਂ, ਤਾਂ ਉਹਨਾਂ ਨੂੰ ਆਪਾਂ ਕੀ ਕਹਿੰਦੇ ਆ ਜੀ? ਸੀ ਆਪਸ਼ਨ, ਗੈਂਗ।
Question number 85. Which part of the brain maintains posture and equilibrium? ਦਿਮਾਗ ਦਾ ਕਿਹੜਾ ਹਿੱਸਾ ਸਰੀਰ ਦੇ ਆਸਨ ਤੇ ਸੰਤੁਲਨ ਲਈ ਉੱਤਰਦਾਈ ਹੁੰਦਾ ਹੈ? ਹਾਂਜੀ, ਦੇਖੋ ਕਿਹੜਾ? ਪੋਨਸ, ਮੈਡੂਲਾ, ਸਿਰੀਬਮ, ਸਿਰੀਬੈਲਮ। ਤਾਂ ਇਹਦਾ ਆਨਸਰ ਹੈਗਾ ਜੀ ਡੀ ਆਪਸ਼ਨ, ਸਿਰੀਬੈਲਮ। ਠੀਕ ਹੈ, ਸੈਰੀਬੈਲਮ। ਜਿਹੜਾ ਆਪਣਾ ਦਿਮਾਗ ਦਾ ਸੈਰੀਬੈਲਮ ਹਿੱਸਾ, ਉਹ ਆਪਣੇ ਸਰੀਰ ਦੇ ਸੰਤੁਲਨ ਨੂੰ ਬਣਾਈ ਰੱਖਣ ਵਿੱਚ ਸਹਾਈ ਹੁੰਦਾ ਹੈ। ਨੈਕਸਟ ਹੈ ਜੀ question number 86. A Mendelian experiment consisted of breeding all tall pea plants bearing violet flowers with short pea plants bearing white flowers. The progeny all bore violet flowers, but almost half of them were short. This suggests makeup of the tall parent can be depicted as. ਆਪਾਂ ਪੰਜਾਬੀ ਵਿੱਚ ਵੀ ਪੜ੍ਹ ਲੈਂਦੇ ਹਾਂ। ਕੀ ਕਹਿੰਦੇ ਨੇ? ਕਹਿੰਦੇ ਮੈਂਡਲ ਨੇ ਇੱਕ ਪ੍ਰਯੋਗ ਵਿੱਚ ਲੰਬੇ ਮਟਰ ਦੇ ਪੌਦੇ, ਜਿਨ੍ਹਾਂ ਦੇ ਬੈਂਗਣੀ ਫੁੱਲ ਸਨ, ਦਾ ਸੰਕਰਨ ਬੌਣੇ ਪੌਦਿਆਂ, ਜਿਨ੍ਹਾਂ ਦੇ ਸਫੇਦ ਫੁੱਲ ਸਨ, ਨਾਲ ਕਰਾਇਆ ਗਿਆ। ਇਹਨਾਂ ਦੀ ਸੰਭਾਲ ਦੇ ਸਾਰੇ ਪੌਦਿਆਂ ਵਿੱਚ ਫੁੱਲ ਬੈਂਗਣੀ ਰੰਗ ਦੇ ਸਨ, ਪਰ ਉਹਨਾਂ ਵਿੱਚ ਲਗਭਗ ਅੱਧੇ ਬੌਣੇ ਸਨ। ਇਸ ਤੋਂ ਕਿਹਾ ਜਾ ਸਕਦਾ ਹੈ ਕਿ ਲੰਬੇ ਜਨਕ ਪੌਦਿਆਂ ਦੀ ਅਨੁਵਾਂਸ਼ਿਕ ਰਚਨਾ ਨਿਮਨ ਸੀ। ਤਾਂ ਕਿਹੜੀ ਸੀ ਬੇਟਾ? ਦੇਖੋ, ਤੁਹਾਨੂੰ ਆਪਸ਼ਨਸ ਦਿੱਤੀਆਂ, ਰਾਈਟ ਆਪਸ਼ਨ ਸੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਇਹਦਾ। ਆਪਸ਼ਨ 86 ਦਾ ਕੀ ਆਏਗਾ? C option, capital T, small t, capital W, ਫਿਰ ਕੈਪੀਟਲ W। ਤਾਂ ਆਪਸ਼ਨ ਕਿਹੜੀ ਆਏਗੀ ਬੇਟਾ? ਸੀ ਆਏਗੀ। ਨੈਕਸਟ ਦੇਖੋ, a doctor has prescribed a corrective lens of a power plus 1.5 D. Find the focal length of the lens. Is the prescribed lens converging or diverging? ਕਹਿੰਦੇ ਇੱਕ ਕੋਈ ਡਾਕਟਰ ਨੇ ਪਲੱਸ 1.5 D ਸ਼ਕਤੀ ਦਾ ਸੰਸ਼ੋਧਿਤ ਲੈਂਸ ਨਿਰਧਾਰਿਤ ਕਰਦਾ ਹੈ। ਲੈਂਸ ਦੀ ਫੋਕਸ ਦੂਰੀ ਕਿੰਨੀ ਹੈ? ਲੈਂਸ ਦਾ ਅਭਿਆਸੀ ਹੈ ਜਾਂ ਅਪਸਾਰੀ? ਤਾਂ 87 ਦਾ ਆਏਗਾ ਬੇਟਾ ਏ ਆਪਸ਼ਨ, 0.66 mm ਅਪਸਾਰੀ। ਠੀਕ ਹੈ, 0.66 mm converging. Question number 88. No matter how far you stand from a mirror, your image appears erect. The mirror is likely to be. ਕਹਿੰਦੇ ਕਿਸੇ ਵੀ ਦਰਪਣ ਤੋਂ, ਕਿਸੇ ਵੀ ਸ਼ੀਸ਼ੇ ਤੋਂ ਤੁਸੀਂ ਭਾਵੇਂ ਕਿੰਨੀ ਕੁ ਦੂਰੀ ਉੱਤੇ ਖੜ੍ਹੇ ਹੋ, ਤੁਹਾਡਾ ਪ੍ਰਤੀਬਿੰਬ, ਤੁਹਾਡੀ ਇਮੇਜ ਹਮੇਸ਼ਾ ਹੀ ਸਿੱਧੀ ਹੁੰਦੀ ਹੈ। ਸੰਭਵ ਤੌਰ 'ਤੇ ਉਹ ਕਿਹੜਾ ਦਰਪਣ ਹੈ ਜੀ? Plane, convex, concave, either plane or convex. ਤਾਂ ਇਹਦਾ ਆਨਸਰ ਹੈਗਾ ਜੀ ਡੀ ਆਪਸ਼ਨ ਬੇਟਾ, ਆਈਦਰ ਪਲੇਨ ਔਰ ਕਨਵੈਕਸ। ਪੰਜਾਬੀ ਵਿੱਚ ਹੈਗਾ ਜਾਂ ਤਾਂ ਸਮਤਲ ਜਾਂ ਉੱਤਲ।
ਠੀਕ ਹੈ ਜੀ। ਸਮਤਲ ਜਾਂ ਉੱਤਲ ਦਰਪਣ ਇਹੋ ਜਿਹਾ ਜਿਹਤੋਂ ਤੁਸੀਂ ਕਿੰਨੀ ਮਰਜ਼ੀ ਦੂਰੀ ਤੇ ਬੇਟਾ ਖੜੇ ਰਹੋ, ਤੁਹਾਡੀ ਜਿਹੜੀ ਇਮੇਜ ਹੈ, ਜਿਹੜਾ ਪ੍ਰਤੀਬਿੰਬ ਹੈ, ਉਹ ਹਮੇਸ਼ਾ ਸਹੀ ਬਣਨਾ ਹੈ। ਨੈਕਸਟ ਹੈ ਜੀ question number 89. An electric bulb is rated 220 watt and 100 watt. When it is operated 110 watt, the power consumed will be. ਕਹਿੰਦੇ ਕਿਸੇ ਬਿਜਲੀ ਬੱਲਬ ਉੱਤੇ 220 ਵਾਟ ਅਤੇ 100 ਵਾਟ ਅੰਕਿਤ ਹੈ। ਜਦੋਂ ਇਸ ਨੂੰ 110 ਵਾਟ ਉੱਤੇ ਚਾਲੂ ਕਰਦੇ ਹਾਂ ਤਾਂ ਇਸ ਦੁਆਰਾ ਵਰਤੀ ਸ਼ਕਤੀ ਹੋਵੇਗੀ, ਕਿੰਨੀ ਹੋਵੇਗੀ ਜੀ? ਤਾਂ ਇਹਦੀ ਆਏਗੀ ਬੇਟਾ ਡੀ ਆਪਸ਼ਨ, 25 ਵਾਟ। ਠੀਕ ਹੈ, 25 ਵਾਟ। ਨੈਕਸਟ ਹੈ ਜੀ 90 question, SI unit of electric power is. ਬਿਜਲੀ ਸ਼ਕਤੀ ਦਾ SI ਇਕਾਈ ਕੀ ਹੈ? ਜੂਲ, ਵਾਟ, ਓਹਮ ਤੇ ਕੁਲਮ। ਤਾਂ ਆਨਸਰ ਕੀ ਹੈ? ਵਾਟ। ਇਹ ਕੁਐਸਚਨ ਮੈਂ ਤੁਹਾਨੂੰ ਪਹਿਲਾਂ ਵੀ ਕਰਾਇਆ ਸੀ। ਬੀ ਆਪਸ਼ਨ ਸਹੀ ਹੈ, ਵਾਟ। ਠੀਕ ਹੈ ਜੀ। Question number 91. Plaster of Paris is prepared by heating gypsum at a temperature of. Gypsum ਨੂੰ ਕਿੰਨੇ ਤਾਪਮਾਨ ਤੇ ਗਰਮ ਕਰਨ ਨਾਲ ਇਹ ਪਲਾਸਟਰਡ ਆਫ ਪੈਰਿਸ ਵਿੱਚ ਬਦਲਦਾ ਹੈ? ਆਪਸ਼ਨ ਏ 370 ਕੇ, 373 ਕੇ, 473 ਕੇ, 470 ਕੇ। ਤਾਂ ਬੀ ਆਪਸ਼ਨ ਬਿਲਕੁਲ ਸਹੀ ਹੈ ਬੇਟਾ, ਕਿ ਜੇਕਰ ਆਪਾਂ ਜਿਪਸਮ ਨੂੰ, ਬੀ ਆਪਸ਼ਨ, 373 ਭਾਵ 373 ਕੇ ਟੈਂਪਰੇਚਰ ਤੇ ਬਰਨ ਕਰਦੇ ਹਾਂ, ਠੀਕ ਹੈ ਜੀ, ਹੀਟ ਕਰਦੇ ਹਾਂ ਉਹਨੂੰ, ਫਿਰ ਉਹ ਕਾਹਦੇ ਵਿੱਚ ਕਨਵਰਟ ਹੁੰਦਾ ਜੀ? Plastered of Paris. Question number 92. What is the name and chemical formula of the main product formed by heating baking soda? Baking soda ਨੂੰ ਗਰਮ ਕਰਨ ਤੇ ਬਣਨ ਵਾਲੇ ਉਤਪਾਦ ਦਾ ਨਾਮ ਅਤੇ ਰਸਾਇਣਿਕ ਸੂਤਰ ਕੀ ਹੈ? ਤਾਂ ਇਹ ਹੈ ਜੀ ਬੀ ਆਪਸ਼ਨ ਇਹਦਾ ਬਿਲਕੁਲ ਸਹੀ ਹੈ ਬੇਟਾ, ਸੋਡੀਅਮ ਕਾਰਬੋਨੇਟ Na2CO3। ਇਹ ਯਾਦ ਰੱਖਣਾ ਇੰਪੋਰਟੈਂਟ ਹੈ, ਪੇਪਰ ਵਿੱਚ ਆਉਂਦਾ ਆਉਂਦਾ ਹੈ। Next 93 question. If one of the metal is an alloy is mercury, then it is called as. ਜੇਕਰ ਮਿਸ਼ਰ ਧਾਤ ਵਿੱਚ ਇੱਕ ਧਾਤ ਪਾਰਾ ਹੋਵੇ ਤਾਂ ਇਸ ਨੂੰ ਕੀ ਆਖਦੇ ਹਨ? ਤਾਂ ਬੀ ਆਪਸ਼ਨ ਆਏਗੀ ਬੇਟਾ, ਕਿਹੜਾ? ਐਮਲਗਮ। ਠੀਕ ਹੈ, ਕੀ ਕਹਿੰਦੇ? ਐਮਲਗਮ। 94. What happens when dilute hydrochloric acid is added to iron powder? ਕੀ ਹੁੰਦਾ ਹੈ ਜਦੋਂ ਪਤਲਾ ਹਾਈਡਰੋਕਲੋਰਿਕ ਐਸਿਡ ਲੋਹ ਚੂਰਨ ਵਿੱਚ ਪਾਇਆ ਜਾਂਦਾ ਹੈ? ਤਾਂ ਦੇਖੋ ਕੀ ਕੀ ਆਪਸ਼ਨ ਹੈ। Iron hydroxide, hydrogen gas is produced, iron chloride and oxygen gas is produced, iron chloride and hydrogen gas is produced, no reaction. ਤਾਂ 94 ਦੀ ਆਪਸ਼ਨ ਸੀ ਬਿਲਕੁਲ ਸਹੀ ਹੈ ਬੇਟਾ, C option, iron chloride and hydrogen gas is produced. Iron chloride ਅਤੇ ਹਾਈਡਰੋਜਨ ਗੈਸ ਪੈਦਾ ਹੁੰਦੀ ਹੈ।
ਨੈਕਸਟ ਹੈ question number 95, choose correct option. Magnetic field inside a long straight solenoid carrying current. ਠੀਕ ਵਿਕਲਪ ਚੁਣੋ। ਕਿਸੇ ਬਿਜਲੀ ਧਾਰਾ ਵਾਲੀ ਸਿੱਧੀ ਲੰਬੀ ਸੋਲੀਨਾਈਡ ਦੇ ਅੰਦਰ ਚੁੰਬਕੀ ਖੇਤਰ ਕਿਸ ਤਰ੍ਹਾਂ ਦਾ ਹੁੰਦਾ ਹੈ? Is zero, decreases as move towards its end, increases as we move towards its end, is the same at all point. ਤੇ ਇਹਦਾ ਆਪਸ਼ਨ ਡੀ ਬਿਲਕੁਲ ਸਾਰਾ ਸਹੀ ਹੈ ਬੇਟਾ, ਸਾਰੇ ਬਿੰਦੂਆਂ ਉੱਤੇ ਬਰਾਬਰ ਹੁੰਦਾ ਹੈ, is the same at all points. Question number 96. The power plant which converts the potential energy of falling water into electricity is. ਕਿਹੜੀ ਪਾਵਰ ਪਲਾਂਟ ਵਿੱਚ ਡਿੱਗਦੇ ਪਾਣੀ ਦੀ ਸਥਿਤਿਜ ਊਰਜਾ ਨੂੰ ਬਿਜਲੀ ਵਿੱਚ ਰੂਪਾਂਤਰਿਤ ਕੀਤਾ ਜਾਂਦਾ ਹੈ? Nuclear power plant, biogas plant, thermal power plant, hydro power plant. ਤਾਂ ਇਹਦਾ ਆਨਸਰ ਆਏਗਾ ਬੇਟਾ hydro power plant, option 4. Hydro ਦਾ ਮਤਲਬ ਵੀ ਕੀ ਹੁੰਦਾ ਹੈ? ਪਾਣੀ। ਨੈਕਸਟ ਹੈ question number 97. Molecule formula of ethane is C2H6. It has. ਕਹਿੰਦੇ ਇਥੇਨ ਦਾ ਅੰਜੀ ਸੂਤਰ ਹੈਗਾ ਜੀ C2H6। ਇਸ ਵਿੱਚ ਕੀ ਨੇ? 6 ਸਹਿ ਸੰਯੋਜਕ ਬੰਧਨ ਹਨ, 7 ਸਹਿ ਸੰਯੋਜਕ ਬੰਧਨ ਹਨ, 8, 9। ਤੇ ਇਹਦਾ ਆਪਸ਼ਨ ਆਏਗਾ 97 ਦਾ ਬੀ ਆਪਸ਼ਨ ਬਿਲਕੁਲ ਸਹੀ ਹੈ ਬੇਟਾ, 7 ਸਹਿ ਸੰਯੋਜਕ ਬੰਧਨ ਹਨ, 7 covalent bonds. Question number 98 ਅੱਜ ਦਾ। The electronic configuration of an element is 285. To which of the following elements would it be chemically similar? ਇੱਕ ਪਰਮਾਣੂ ਦੀ ਇਲੈਕਟ੍ਰੋਨਿਕ ਤਰਤੀਬ 285 ਹੈ। ਹੇਠ ਲਿਖੇ ਵਿੱਚੋਂ ਕਿਸ ਨਾਲ ਇਸ ਦੀ ਰਸਾਇਣਿਕ ਸਮਾਨਤਾ ਹੋਵੇਗੀ? N, P, C, L, A, R। ਤਾਂ 98 ਦਾ ਆਏਗਾ B, P। ਠੀਕ ਹੈ ਜੀ। ਹਾਂਜੀ, ਨੈਕਸਟ ਹੈਗਾ name the largest gland of human body. ਮਨੁੱਖੀ ਸਰੀਰ ਦੀ ਸਭ ਤੋਂ ਵੱਡੀ ਗ੍ਰੰਥੀ ਦਾ ਨਾਂ ਦੱਸੋ। ਤਾਂ ਕਿਹੜੇ ਕਿਹੜੇ ਆਪਸ਼ਨ ਦੇਖਦੇ ਹਾਂ ਆਪਾਂ? Liver, pancreas, stomach, small intestine. ਤਾਂ ਆਪਾਂ ਸਾਰਿਆਂ ਨੂੰ ਪਤਾ ਬੇਟਾ ਕਿ ਜਿਹੜੀ ਹਿਊਮਨ ਮਨੁੱਖੀ ਸਰੀਰ ਹੈ, ਇਹਦੀ ਸਭ ਤੋਂ ਵੱਡੀ ਗ੍ਰੰਥੀ ਦਾ ਨਾਮ ਹੈਗਾ ਆਪਸ਼ਨ ਏ, ਲੀਵਰ, ਜਿਗਰ। ਹਾਂਜੀ, ਅੱਜ ਦਾ ਜਿਹੜਾ ਲਾਸਟ ਕੁਐਸਚਨ ਹੈਗਾ ਬੇਟਾ, ਉਹ ਹੈਗਾ the role of digestive enzyme salivary amylase in the human digestive system is. ਮਨੁੱਖੀ ਪਾਚਨ ਪ੍ਰਣਾਲੀ ਵਿੱਚ ਲਾਰ ਐਮਾਈਲੇਜ ਐਨਜ਼ਾਈਮ ਦਾ ਕੀ ਕੰਮ ਹੈ?
Protein into amino acid, starch into sugar, fats into fatty acid, sugar into starch. ਤਾਂ ਬੇਟਾ, 100 ਦਾ ਆਪਸ਼ਨ ਆਏਗਾ ਬੀ, ਕਿ ਜਿਹੜੀ ਆਪਣੀ ਲਾਰ ਹੁੰਦੀ ਹੈ ਉਹ ਕੀ ਕਰਦੀ ਹੈ? ਸਟਾਰਚ ਨੂੰ ਸ਼ੂਗਰ ਵਿੱਚ ਬਦਲਦੀ ਹੈ। ਤੁਸੀਂ ਯਾਦ ਰੱਖਣਾ ਹੈ, ਠੀਕ ਹੈ ਜੀ, ਸਟਾਰਚ ਨੂੰ ਸ਼ੂਗਰ ਵਿੱਚ ਬਦਲਦੀ ਹੈ। ਤਾਂ ਬੇਟਾ, ਇਹ ਮੈਂ ਤੁਹਾਨੂੰ ਆਨਸਰ ਵੀ ਇੱਥੇ ਸ਼ੋਅ ਕਰਤੇ ਹੈਗੇ ਨੇ। ਅੱਜ ਆਪਾਂ ਜਿਹੜੇ ਕੁਐਸਚਨ ਕੀਤੇ ਨੇ, ਉਹ ਕੀਤੇ ਨੇ 66 ਤੋਂ ਲੈ ਕੇ 100 ਤੱਕ। ਕਲੀਅਰ ਹੈ ਪੁੱਤ? ਤਾਂ ਇਸ ਤਰ੍ਹਾਂ ਹੀ ਆਪਾਂ ਇਸ ਚੈਨਲ ਤੇ ਜਿਹੜੀ ਤਿਆਰੀ ਹੈ ਉਹ ਕਰਦੇ ਰਵਾਂਗੇ। ਸਿਰਫ ਮੈਰੀਟੋਰੀਅਸ ਦੀ ਤਿਆਰੀ ਹੀ ਨਹੀਂ ਬੇਟਾ, ਇਸ ਚੈਨਲ ਤੇ 8ਵੀਂ ਤੋਂ ਲੈ ਕੇ 12ਵੀਂ ਤੱਕ ਦੇ ਸਾਰੇ ਸਬਜੈਕਟਸ ਦੀ, ਖਾਸ ਕਰਕੇ ਇੰਗਲਿਸ਼ ਵਿਸ਼ੇ ਦੀ ਜਿਹੜੀ ਤਿਆਰੀ ਆ ਉਹ ਕਰਵਾਈ ਜਾਂਦੀ ਹੈ। ਠੀਕ ਹੈ ਜੀ? ਤਾਂ ਮੇਰੇ ਨਾਲ ਹਮੇਸ਼ਾ ਲਈ ਜੁੜੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਤੁਹਾਡੇ ਚਾਹੇ ਬੋਰਡ ਦੇ ਐਗਜ਼ਾਮ ਨੇ, ਚਾਹੇ ਨਾਨ ਬੋਰਡ ਕਲਾਸਿਸ ਨੇ, ਚਾਹੇ ਸਤੰਬਰ ਟੈਸਟ ਨੇ, ਹਰ ਪੇਪਰ ਦੇ ਵਿੱਚ ਤੁਹਾਡੀ ਮਦਦ ਹੈ ਜਿਹੜੀ ਉਹ ਹੋ ਸਕੇ। ਤਾਂ ਇਹਨਾਂ ਸ਼ਬਦਾਂ ਦੇ ਨਾਲ ਹੀ ਆਪਾਂ ਸੈਸ਼ਨ ਨੂੰ ਅੱਜ ਐਂਡ ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ। Till then, never give up. Good bye.